ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਦੋ ਦਿਨ ਯਾਨੀ ਕਿ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਮੌਸਮ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਐਸੇ ਲਈ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦਾ ਟਾਈਮ ਹੈ ਤੇ ਮੌਸਮ ਦੇ ਦੇਖ ਸਕਦੇ ਹਾਂ ਕਿ ਪੰਜਾਬ ਦਾ ਇਸ ਵੇਲੇ ਲਗਭਗ ਸਮੁੱਚੇ ਸੂਬੇ ਦੇ ਵਿੱਚ ਸਾਫ਼ ਹੀ ਬਣਿਆ ਹੋਇਆ। ਸੋਹਣੀ ਧੁੱਪ ਜਿਹੜੀ ਆ ਸਵੇਰ ਤੋਂ ਚੜ੍ਹੀ ਹੋਈ ਹੈ, ਚੜ੍ਹਦੇ ਸੂਰਜ ਦੇ ਦਰਸ਼ਨ ਹੁੰਦੇ ਨੇ ਤੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਧੁੰਦ ਰਹਿਤ ਹੈ। ਜਿੱਥੇ ਧੁੰਦ ਹੈ ਵੀ ਹੈ ਕਿਤੇ ਹਲਕੀ ਫੁਲਕੀ, ਉਹ ਜ਼ਿਆਦਾ ਟਿਕਣੀ ਨਹੀਂ ਹੈ। ਜਿਵੇਂ ਜਿਵੇਂ ਸੂਰਜ ਦੀ ਤਪਸ਼ ਵਧੇਗੀ ਤੇ ਉਹ ਵੀ ਧੁੰਦ ਜਿਹੜੀ ਉੱਡ ਜਾਣੀ ਹੈ। ਪੰਜਾਬ ਪੰਜਾਬ ਦੇ ਨਾਲ ਲੱਗਦੇ ਸੂਬੇ ਹਰਿਆਣਾ ਅਤੇ ਰਾਜਸਥਾਨ ਦਾ ਮੌਸਮ ਵੀ ਇਸ ਵੇਲੇ ਬਿਲਕੁਲ ਸਾਫ਼ ਹੈ, ਧੁੰਦ ਕਿਤੇ ਵੱਡੇ ਪੱਧਰ 'ਤੇ ਨਹੀਂ ਹੈ। ਯੂਪੀ ਵਾਲੇ ਪਾਸੇ, ਬਿਹਾਰ ਵਾਲੇ ਪਾਸੇ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੌਸਮ ਸਾਫ਼ ਹੈ ਜੀ। ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਆ ਰਿਹਾ, ਜਿਹੜਾ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਦੇ ਸਕਦਾ। ਕਿਤੇ ਗਿਣੇ ਚੁਣੇ ਭਾਗਾਂ ਦੇ ਵਿੱਚ ਹਲਕੇ ਟੁੱਟਵੇਂ ਜਿਹੇ ਕਿਤੇ ਕਣੀਆਂ ਸਿੱਟ ਜਾਵੇ, ਕਿਤੇ ਹਲਕੇ ਜਿਹੇ ਛਰਾਟੇ ਲੱਗ ਜਾਣ, ਇੱਦਾਂ ਦੇ ਆਸਾਰ ਹੋਣਗੇ। ਇਸ ਤੋਂ ਇਲਾਵਾ ਜਿਹੜੇ ਰਾਜਸਥਾਨ ਵਾਲੇ ਪਾਸੇ, ਰਾਜਸਥਾਨ ਦੇ ਪੂਰਬੀ ਭਾਗ, ਮੱਧ ਪ੍ਰਦੇਸ਼ ਦੇ ਕੁਝ ਖੇਤਰ, ਦਿੱਲੀ, ਗੁਰੂਗ੍ਰਾਮ, ਨੋਇਡਾ, ਯੂਪੀ ਦੇ ਕੁਝ ਭਾਗ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ, ਸੰਭਾਵਿਤ ਨੇ ਕਾਰਵਾਈਆਂ। ਤੇ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਯਾਨੀ ਕਿ ਅੱਜ ਪੰਦਰਾਂ ਤਰੀਕ ਹੈ ਤੇ ਸੋਲਾਂ ਤਰੀਕ ਦਾ ਦਿਨ ਖੁਸ਼ਕ ਅਤੇ ਸਾਫ਼ ਰਹੇਗਾ। ਸਤਾਰਾਂ ਤਰੀਕ ਤੋਂ ਇਹ ਸਿਸਟਮ ਲੱਗ ਸਕਦਾ। ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਬਹੁਤਾ ਜ਼ੋਰ ਮਾਰੇਗਾ, ਖਾਸ ਕਰ ਪੱਛਮੀ ਯੂਪੀ ਦੇ ਉੱਤਰੀ ਕੇਂਦਰੀ ਯੂਪੀ ਤੇ ਇੱਧਰ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਨਾਲ ਲੱਗਦੇ ਜਿਹੜੇ ਯੂਪੀ ਦੇ ਜ਼ਿਲ੍ਹੇ ਆ, ਆਗਰਾ, ਮਥੁਰਾ, ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਕਿਤੇ ਤੇਜ਼ ਵੀ ਹੋ ਸਕਦੀਆਂ ਨੇ। ਮੀਂਹ ਦੇ ਨਾਲ ਹਲਕੀ ਫੁਲਕੀ ਗੜੇਮਾਰ ਵੀ ਹੋ ਸਕਦੀ ਹੈ। ਦਿੱਲੀ ਵਾਲੇ ਪਾਸੇ ਤੇ ਮੱਧ ਪ੍ਰਦੇਸ਼ ਦੇ ਉੱਤਰੀ ਭਾਗ, ਬਿਹਾਰ ਵਾਲੇ ਪਾਸੇ ਇਹ ਸਿਸਟਮ ਦਾ ਬਹੁਤਾ ਜ਼ੋਰ ਲੱਗ ਸਕਦਾ ਤੇ ਪੰਜਾਬ ਵਾਲੇ ਪਾਸੇ ਸਿਸਟਮ ਕਮਜ਼ੋਰ ਹੈ ਤੇ ਇਹਨਾਂ ਖੇਤਰਾਂ ਦੇ ਵਿੱਚ ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜ਼ਿਆਦਾ ਨਹੀਂ ਹੋਣਗੀਆਂ। ਕਿਤੇ ਹਲਕੇ ਕਣੀਆਂ, ਹਲਕੇ ਜਿਹੇ ਛਰਾਟੇ ਲੱਗਣ ਦੀ ਸੰਭਾਵਨਾ ਬਣ ਵੀ ਸਕਦੀ ਹੈ। ਤੇ ਬਾਕੀ ਇਹ ਸਿਸਟਮ ਦੀ ਅਪਡੇਟ ਹੈ ਜੀ। ਤੇ ਇਹ ਆਉਂਦੇ ਅਠਤਾਲੀ ਘੰਟਿਆਂ ਤੋਂ ਬਾਅਦ ਯਾਨੀ ਕਿ ਅੱਜ ਪੰਦਰਾਂ ਤਰੀਕ ਹੈ, ਸੋਲਾਂ ਤਰੀਕ ਨੂੰ ਮੌਸਮ ਖੁਸ਼ਕ ਰਹੇਗਾ। ਸਤਾਰਾਂ ਨੂੰ ਵੀ ਮੁੱਖ ਤੌਰ 'ਤੇ ਮੌਸਮ ਖੁਸ਼ਕ ਰਹਿੰਦਾ ਜਾਂ ਫਿਰ ਹੈ। ਅਠਾਰਾਂ ਤਰੀਕ ਨੂੰ ਹੋ ਸਕਦਾ ਜਾਂ ਸਤਾਰਾਂ ਦੀ ਰਾਤ ਨੂੰ ਜਾਂ ਅਠਾਰਾਂ ਦੀ ਸਵੇਰ ਨੂੰ ਕਿ ਕਿਤੇ ਹਲਕੇ ਫੁਲਕੇ ਜਿਹੇ ਕਣੀਆਂ ਲੱਗ ਜਾਣ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਹੋਣਗੇ। ਸੋ ਜਿਵੇਂ ਜਿਵੇਂ ਹੁਣ ਅੱਗੇ ਦਿਨ ਵੱਧ ਰਹੇ ਨੇ, ਯਾਨੀ ਕਿ ਮੱਧ ਫਰਵਰੀ 'ਤੇ ਆਪਾਂ ਪਹੁੰਚ ਚੁੱਕੇ ਹਾਂ, ਪੰਦਰਾਂ ਫਰਵਰੀ ਦਾ ਅੱਜ ਦਿਨ ਹੈ, ਤੇ ਜਿਵੇਂ ਜਿਵੇਂ ਅੱਗੇ ਵੱਧਦੇ ਜਾਵਾਂਗੇ ਫਰਵਰੀ ਦੇ ਅਖੀਰ ਤੱਕ ਤੇ ਅਗੇਤੀ ਗਰਮੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਣਾ। ਹਾਲਾਂਕਿ ਅਹਿਸਾਸ ਹੁਣ ਹੋਣ ਵੀ ਲੱਗ ਪਿਆ, ਕਿਉਂਕਿ ਟੈਂਪਰੇਚਰ ਹੈ ਜਿਹੜੇ ਉਹ ਦਿਨੋਂ ਦਿਨ ਰਾਈਜ਼ ਕਰਦੇ ਜਾ ਰਹੇ ਨੇ, ਵੱਧਦੇ ਜਾ ਰਹੇ ਨੇ। ਜਿੱਥੇ ਟੈਂਪਰੇਚਰ ਦਿਨਾਂ ਦੇ ਇੱਕੀ ਬਾਈ 'ਤੇ ਸੀ, ਉਹ ਹੁਣ ਜਾ ਕੇ ਸਤਾਈ ਅਠਾਈ ਨੂੰ ਟੱਚ ਕਰ ਰਹੇ ਨੇ ਪੰਜਾਬ ਦੇ ਵਿੱਚ ਵੀ ਔਰ ਨਾਲ ਲੱਗਦੇ ਸੂਬੇ ਹਰਿਆਣੇ ਦੇ ਵਿੱਚ ਵੀ। ਇਹ ਟੈਂਪਰੇਚਰ ਜਿਉਂ ਦੇ ਤਿਉਂ ਵੱਧਦੇ ਰਹਿਣਗੇ, ਸਟੇਬਲ ਰਹਿਣ ਦੇ ਆਸਾਰ ਘੱਟ ਹੋਣਗੇ। ਜਦੋਂ ਕੋਈ ਸਿਸਟਮ ਆ ਜਾ ਕਰਨਾ ਤਾਂ ਫਿਰ ਇਹ ਟੈਂਪਰੇਚਰ ਥੋੜ੍ਹੇ ਜਿਹੇ ਘੱਟ ਜਾ ਕਰਨਗੇ। ਸਿਸਟਮ 'ਤੇ ਲੰਘਣ ਤੋਂ ਬਾਅਦ ਜਦੋਂ ਧੁੱਪਾਂ ਲੱਗਣਗੀਆਂ, ਟੈਂਪਰੇਚਰ ਫਿਰ ਤੋਂ ਵੱਧ ਜਾ ਕਰਨਗੇ। ਜਿਵੇਂ ਜਿਵੇਂ ਫਰਵਰੀ ਦਾ ਅਖੀਰ ਆਵੇਗਾ, ਟੈਂਪਰੇਚਰ ਦੇ ਹਿਸਾਬ ਨਾਲ ਜੇਕਰ ਅਨੁਮਾਨ ਲਗਾਇਆ ਜਾਵੇ ਤਾਂ ਇਕੱਤੀ, ਬੱਤੀ, ਤੇਤੀ ਦੇ ਆਸ-ਪਾਸ ਟੈਂਪਰੇਚਰ ਜਾ ਸਕਦੇ ਨੇ, ਟੱਚ ਕਰ ਸਕਦੇ ਨੇ। ਹਾਲਾਂਕਿ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ ਜਿਹੜੇ ਉਹ ਸਤਾਈ, ਅਠਾਈ, ਉਨੱਤੀ ਦੇ ਆਸ-ਪਾਸ ਵੇਰੀ ਕਰਦੇ ਰਹਿਣਗੇ। ਸੋ ਮਾਰਚ ਮਹੀਨਾ ਅਗੇਤੀ ਗਰਮੀ ਦਾ ਅਹਿਸਾਸ ਚੰਗੇ ਪੱਧਰ 'ਤੇ ਕਰਵਾ ਸਕਦਾ ਅਤੇ ਜੇਕਰ ਸਪੋਰਟ ਐਮ ਜੇ ਓ ਅਤੇ ਨਾਲ ਜਿਹੜੀ ਪੂਰਬੀ ਹਵਾਵਾਂ ਅਤੇ ਪੱਛਮੀ ਜੱਟ ਦੀਆਂ ਹਵਾਵਾਂ ਦੀ ਸਪੋਰਟ ਰਹਿੰਦੀ ਹੈ, ਪੱਛਮੀ ਸਿਸਟਮ ਕਿਉਂਕਿ ਬੈਕ ਟੂ ਬੈਕ ਆਉਣੇ ਆ, ਮਾਰਚ ਦੇ ਵਿੱਚ ਵੀ ਕਾਫੀ ਸਿਸਟਮ ਆਉਣਗੇ ਪਿਛਲੇ ਪੱਧਰ 'ਤੇ ਅਤੇ ਇਹ ਸਿਸਟਮ ਵੀ ਪ੍ਰਭਾਵਿਤ ਕਰਨਗੇ। ਸੋ ਵਿੱਚ ਵਿੱਚ ਅਗੇਤੀ ਗਰਮੀ ਦਾ ਅਹਿਸਾਸ ਤਾਂ ਹੋਵੇਗਾ, ਪਰ ਵਿੱਚ ਵਿੱਚ ਜਿਹੜੀ ਆ ਠੰਡਕ ਉਹ ਵੀ ਮਿਲਦੀ ਰਹੇਗੀ। ਮੀਂਹ ਦੇ ਆਸਾਰ ਮਾਰਚ ਮਹੀਨੇ ਦੇ ਵਿੱਚ ਵੀ ਬਣਦੇ ਨਜ਼ਰ ਆ ਸਕਦੇ ਨੇ। ਫਰਵਰੀ ਦੇ ਅਖੀਰ ਤੱਕ ਵੀ ਹਾਲੇ ਇੱਕ ਦੋ ਸਿਸਟਮ ਆਉਣੇ ਨੇ। ਇੱਕ ਅੱਧਾ ਸਿਸਟਮ ਇੱਕ ਵੀਹ ਤੋਂ ਪੱਚੀ ਵਾਲਾ ਆ ਰਿਹਾ ਜਿਹੜਾ ਕਿ ਤਗੜਾ ਲੱਗ ਰਿਹਾ, ਅਤੇ ਉਹ ਸਿਸਟਮ ਦੇ ਵਿੱਚ ਆਸਾਰ ਮੀਂਹ ਦੇ ਵੱਡੇ ਪੱਧਰ 'ਤੇ ਬਣਦੇ ਨਜ਼ਰ ਆ ਸਕਦੇ ਨੇ। ਫਿਲਹਾਲ ਉਹ ਸਿਸਟਮ ਦੂਰ ਹੈ, ਆਉਂਦੇ ਦਿਨਾਂ ਦੇ ਵਿੱਚ ਉਹਦੀ ਵੀ ਤਸਵੀਰ ਸਾਫ਼ ਹੋਵੇਗੀ। ਅਗਲੇ ਅਠਤਾਲੀ ਘੰਟਿਆਂ ਤੱਕ ਗੱਲ ਸੀਮਿਤ ਰੱਖੀਏ ਤੇ ਅਗਲੇ ਅਠਤਾਲੀ ਘੰਟੇ ਵੱਡੇ ਮੀਂਹ ਦੇ ਕੋਈ ਅਸਾਰ ਨਹੀਂ ਹੈ। ਹਲਕੀ ਫੁਲਕੀ ਜਿਹੀ ਕਣੀਆਂ ਕਿਤੇ ਅਗਲੇ ਚੌਵੀ ਘੰਟਿਆਂ ਤੋਂ ਬਾਅਦ ਲੱਗ ਜਾਣ, ਉਹ ਤੋਂ ਇਨਕਾਰ ਆਪਾਂ ਨਹੀਂ ਕਰਦੇ। ਬਾਕੀ ਅਪਡੇਟ ਤੁਹਾਨੂੰ ਲਾਈਵ ਅਸੀਂ ਦਿੰਦੇ ਰਹਾਂਗੇ ਜੀ। ਫਿਲਹਾਲ ਮੌਸਮ ਵਿਭਾਗ ਵੱਲੋਂ ਕੋਈ ਅਲਰਟ ਚੇਤਾਵਨੀ ਨਹੀਂ ਹੈ ਅਤੇ ਮੌਸਮ ਮੁੱਖ ਤੌਰ 'ਤੇ ਖੁਸ਼ਕ ਹੀ ਰਹੇਗਾ ਜੀ। ਧੰਨਵਾਦ।